ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਜੀ ਰਾਜੀ ਖੁਸ਼ੀ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਟਾਈਮ ਹੋ ਗਿਆ ਸ਼ਾਮ ਦਾ, ਪੰਜ ਵੱਜਣ ਵਾਲੇ ਨੇ। ਏਕਮ ਆਵਾਜ਼ ਘੱਟ ਰੱਖ ਬੇਟਾ। ਪੰਜ ਵੱਜਣ ਵਾਲੇ ਨੇ ਤੇ ਆਪਾਂ ਚਾਹ ਪਾਣੀ ਪੀ ਕੇ ਬੈਠੇ ਆ। ਜਨਾਬ ਜੀ ਬੀਜੀ ਨੇ ਆਪਣੇ ਫੋਨ ਵਿੱਚ, ਜਨਾਬ ਜੀ ਨੂੰ ਕਹਿ ਰਹੀ ਸੀ ਕਿ ਮੈਂ ਪਹਿਲਾਂ ਕਿ ਤੁਸੀਂ ਵਲੌਗ ਸਟਾਰਟ ਕਰ ਲਓ। ਅੱਜ ਸਵੇਰ ਦੀ ਮੈਂ ਜਿੱਦ ਕਰੀ ਜਾ ਰਹੀ ਹਾਂ ਕਿ ਜਨਾਬ ਜੀ ਨਾਲ ਕੋਈ ਚੈਲੰਜ ਵੀਡੀਓ ਬਣਾਵਾਂਗੀ, ਪਰ ਇਹਨਾਂ ਨੇ ਕੋਈ ਰਸਤਾ ਨਹੀਂ ਮੈਨੂੰ ਦਿੱਤਾ ਹੈਗਾ। ਤੁਸੀਂ ਪੁੱਛੋ ਕਿ ਕਿਉਂ ਮੈਨੂੰ ਰਸਤਾ ਨਹੀਂ ਦਿੱਤਾ, ਕਿਉਂ ਮੇਰੇ ਨਾਲ ਇਹਨਾਂ ਨੇ ਚੈਲੰਜ ਵੀਡੀਓ ਨਹੀਂ ਬਣਾਈ। ਦੱਸੋ ਜੀ ਜਨਾਬ ਜੀ, ਚੈਲੰਜ ਵੀਡੀਓ ਕਿਉਂ ਨਹੀਂ ਬਣਾਈ? ਚਲ ਹੈਲੋ ਤਾਂ ਕਰ ਦਿਓ ਪਹਿਲਾਂ ਇੱਕ ਵਾਰੀ ਉੱਧਰ, ਹੈਲੋ ਕਰੋ, ਕਰੋ ਹੈਲੋ। ਅੱਜ ਤੋਂ ਬਾਅਦ ਮੇਰੇ ਨਾਲ ਮੇਰੇ ਜਨਾਬ ਜੀ ਦਿਖਿਆ ਕਰਨਗੇ ਤੁਹਾਨੂੰ ਵਲੌਗ 'ਚ, ਸਵੇਰੇ ਸ਼ਾਮ ਇਹ ਵਲੌਗ ਸ਼ੂਟ ਕਰਿਆ ਕਰਨਗੇ, ਠੀਕ ਹੈ ਨਾ ਜੀ? ਕਰਿਆ ਕਰੋਗੇ ਨਾ? ਹੂੰ, ਯੈਸ ਨੋ ਕੁਛ ਤਾਂ ਕਰ ਦਿਓ। ਇਸ ਟਾਈਮ ਅੱਜ ਤਾਂ ਫ੍ਰੀ ਆ, ਅੱਜ ਤਾਂ ਛੁੱਟੀ ਆ, ਅੱਜ ਤਾਂ ਦੱਸ ਦਿਓ, ਅੱਜ ਤਾਂ ਬਣਾਓਗੇ ਨਾ ਵਲੌਗ? ਹੂੰ, ਬਣਾਓਗੇ ਨਾ? ਉਧਰ ਦੇਖੋ, ਕੈਮਰੇ 'ਚ ਦੇਖ ਕੇ ਗੱਲ ਕਰੋ।
ਕਮਰਾ।
ਏਕਮ ਨਹੀਂ, ਤੁਸੀਂ ਦੱਸੋ। ਮੈਂ ਆਪਣੇ ਘਰ ਵਾਲੇ ਨਾਲ ਵਲੌਗ ਬਣਾਉਣਾ। ਕਰੋ ਗੱਲ ਹੁਣ। ਉਧਰ ਦੇਖੋ ਪਹਿਲਾਂ ਤਾਂ, ਦੇਖੋ।
ਹੂੰ।
ਬਣਾਓਗੇ ਨਾ?
ਦੋ।
ਚਲੋ ਫਿਰ ਆ ਲੈ ਲਓ, ਲੈ ਉਹ ਛੱਡ ਦੋ, ਉਹ ਮੈਨੂੰ ਦੇ ਦਿਓ। ਕਰੋ ਗੱਲਾਂ ਬਾਤਾਂ, ਦੇਖਾ ਕੀ ਬੋਲੋਗੇ ਤੁਸੀਂ। ਚਲ ਮੇਰੀਆਂ ਸ਼ਿਕਾਇਤਾਂ ਲਾਓ ਅੱਜ। ਅੱਜ ਤੁਹਾਨੂੰ ਨਾ ਜਨਾਬ ਜੀ ਮੇਰੀਆਂ ਸ਼ਿਕਾਇਤਾਂ ਲਾਣਗੇ ਕਿ ਮੈਂ ਕਿੰਨਾ ਕੁ ਤੰਗ ਕਰਦੀ ਹਾਂ ਇਹਨਾਂ ਨੂੰ, ਠੀਕ ਹੈ? ਸ਼ਿਕਾਇਤਾਂ ਤਾਂ ਲਾ ਦੋਗੇ? ਹੂੰ, ਲਾਓਗੇ ਨਾ? ਮੈਂ ਸੌਣ ਨਹੀਂ ਨਾ ਦਿੱਤਾ ਆਪ ਨੂੰ। ਕਰੋ ਗੱਲਬਾਤ, ਚਲੋ ਅੱਛਾ।
ਨਹੀਂ
ਹੂੰ, ਸੌਣ ਨਹੀਂ ਦਿੱਤਾ ਨਾ। ਅੱਖਾਂ ਦੇਖ ਲਓ, ਅੱਖਾਂ ਚੜੀਆਂ ਪਈਆਂ ਇਹਨਾਂ ਦੀ, ਇਹਨਾਂ ਨੂੰ ਸੌਣ ਹੀ ਨਹੀਂ ਦਿੱਤਾ ਮੈਂ। ਫੋਨ ਵੀ ਨਹੀਂ ਚਲਾਉਣ ਦਿੱਤਾ, ਫੋਨ ਵੀ ਚੱਕ ਕੇ ਰੱਖ ਰੱਖਿਆ ਸੀਗਾ ਇਹਨਾਂ ਦਾ ਅੱਜ। ਕੈਮਰਾ ਔਨ ਹੁੰਦਾ ਨਾ, ਜੋ ਮਰਜ਼ੀ ਬੋਲੀ ਜਾਓ, ਚਾਹੇ ਟੱਕਰਾਂ ਮਾਰੀ ਜਾਓ ਇਹਨਾਂ ਨਾਲ, ਇਹ ਨਹੀਂ ਮੂੰਹ ਖੋਲਦੇ ਹੈਗੇ। ਜਿੱਥੇ ਕੈਮਰਾ ਆਫ ਹੋ ਗਿਆ, ਫੇਰ ਇਹ ਜੀਣ ਨਹੀਂ ਦਿੰਦੇ ਹੈਗੇ ਬੰਦੇ ਨੂੰ। ਹੂੰ, ਇਹ ਕੰਮ ਹੈ ਇਹਨਾਂ ਦਾ, ਦੇਖ ਲਓ, ਜਿੰਨਾ ਮਰਜ਼ੀ ਸਿਰ ਭਕਾਈ ਮਾਰ ਲਵਾਂ, ਹੁਣ ਹੁਣ ਇਹਨਾਂ ਨੇ ਬੋਲਣਾ ਨਹੀਂ ਹੈਗਾ।
ਆਫ ਕੈਮਰਾ ਬੋਲਦੇ ਵੀ ਰਹਿਣਗੇ, ਸਾਰਿਆਂ ਦੇ ਕਮੈਂਟ ਵੀ ਦੇਖਦੇ ਰਹਿਣਗੇ, ਕੋਈ ਕੀ ਗੱਲ ਕਰ ਰਿਹਾ, ਕੀ ਨਹੀਂ ਕਰ ਰਿਹਾ। ਇਹ ਕੰਮ ਹੈ ਇਹਨਾਂ ਦਾ, ਸੋ ਸੋ ਕੇ ਰੱਜ ਗਏ, ਪਰ ਇਹਨਾਂ ਨੂੰ ਇਹ ਨਹੀਂ ਕਿ ਚਲੋ ਥੋੜ੍ਹਾ ਬਹੁਤਾ ਵਲੋਗ ਹੀ ਸ਼ੂਟ ਕਰ ਲਈਏ। ਸਵੇਰ ਦੀ ਨੇ ਮੈਂ ਤਾਂ ਕੁਝ ਨਹੀਂ ਸ਼ੂਟ ਕੀਤਾ ਹੈਗਾ। ਮੈਂ ਕਿਹਾ ਕੋਈ ਆਪਾਂ ਨਾ ਬਣਾ ਲਾਂਗੇ, ਵੀਡੀਓ ਬਣਾ ਲਾਂਗੇ, ਚੈਲੰਜ ਵੀਡੀਓ, ਪਰ ਇਹਨਾਂ ਦੇ ਚੱਕਰ 'ਚ ਉਹ ਵੀ ਮਿਸ ਹੋ ਗਿਆ ਅੱਜ। ਏਕਮ, ਏਕਮ, ਇੱਧਰ ਆ ਬੇਟਾ, ਆ ਬੇਟਾ ਇੱਧਰ, ਚਲੋ ਇੱਧਰ ਆਓ, ਇੱਧਰਲੀ ਸਾਈਡ ਆ,
हम्म, क्या करना?
ਗੱਲਬਾਤ ਕਰੋ ਕੋਈ, ਹੈਲੋ ਹਾਈ ਕਰੋ।
हेलो हाय।
ਗੱਲ ਸੁਣ ਮੇਰੀ, ਆਪਾਂ ਵੀਡੀਓ ਬਣਾਈਏ, ਚੈਲੰਜ ਵੀਡੀਓ ਕੋਈ। ਤੇਰੇ ਪਾਪਾ ਨੂੰ ਮਨਾ, ਚੱਲ ਧੱਕੇ ਨਾਲ ਮਨਾਵਾਂਗੇ, ਧੱਕੇ ਨਾਲ ਮਨਾਵਾਂਗੇ, ਧੱਕੇ ਨਾਲ ਮਨਾ ਕੇ ਇਹਨੂੰ ਕੈਮਰੇ ਅੱਗੇ ਲੈ ਕੇ ਆਵਾਂਗੇ ਅੱਜ।
मैं तो बोर हो रहा।
ਜਿੰਨਾ ਇਹ ਬੋਲਦੇ ਆ ਨਾ, ਠੀਕ ਹੈ, ਠੀਕ ਹੈ। ਅੱਜ ਦੇਖਿਓ ਤੁਸੀਂ ਸਾਡਾ ਕਮਾਲ ਦੇਖਿਓ, ਅੱਜ ਧੱਕੇ ਨਾਲ ਫੜ ਕੇ ਬਿਠਾਣਾ ਅੱਜ। ਚਲੋ ਆਪਾਂ ਕੋਸ਼ਿਸ਼ ਕਰ ਲਈਏ, ਇਹਨਾਂ ਨੂੰ ਧੱਕੇ ਨਾਲ ਮਨਾਉਂਦੇ ਹਾਂ, ਉਸ ਤੋਂ ਬਾਅਦ ਲੈ ਕੇ ਆਉਂਦੇ ਆ ਇਹਨਾਂ ਨੂੰ ਕੈਮਰੇ ਅੱਗੇ। ਠੀਕ ਹੈ ਏਕਮ, ਅੱਜ ਇਹੀ ਕਰਦੇ, ਇਹੀ ਚੈਲੰਜ ਅੱਜ ਆਪਣਾ। ਚੱਲ ਫਾਈਨਲੀ ਫਾਈਨਲੀ ਆਪਾਂ ਕਰਨ ਲੱਗੇ ਆ ਗੋਲ ਗੱਪਾ ਚੈਲੰਜ। ਗੋਲ ਗੱਪੇ ਆਪਾਂ ਨੂੰ ਖਾਣੇ ਨੇ, ਛੇ ਛੇ ਗੋਲ ਗੱਪੇ ਨੇ, ਕੋਈ ਜ਼ਿਆਦਾ ਨਹੀਂ ਹੈਗੇ, ਪਰ ਫੇਰ ਵੀ ਜਦੋਂ ਚਲੋ ਕੁਝ ਨਾ ਕੁਝ ਤਾਂ ਆਪਾਂ ਨੂੰ ਚੈਲੰਜ ਕਰਨ ਲਈ ਮਿਲ ਗਿਆ ਅਤੇ ਜਨਾਬ ਜੀ ਵੀ ਮੰਨ ਗਏ ਨੇ ਚੈਲੰਜ ਲਈ। ਨਹੀਂ, ਆਪ ਨੂੰ ਜ਼ਿਆਦਾ ਕਾਹਲੀ ਆ ਗਈ। ਪਹਿਲਾਂ ਗਿਣੋ ਕਿੰਨੇ ਕਿੰਨੇ ਖਾਣੇ ਆ ਆਪਾਂ ਨੇ। ਚਾਰ ਆਪਕੇ, ਪੰਜਵਾਂ ਆਪਣਾ ਹੱਥ, ਇੱਕ ਮਿੱਕ ਐਕਸਟਰਾ ਸਾਡੇ ਕੋਲ। ਕੌਣ ਖਾਏਗਾ? ਇੱਕ ਲੈ ਪਕੜ ਕੇ ਪਾਣੀ ਲੈ ਲਈ।
मैं
ਐਵੇਂ ਥੋੜੀ, ਰੁਕੋ, ਇਕੱਠੇ ਸਟਾਰਟ ਕਰੇਂਗੇ, ਰੁਕੋ। ਪਾਣੀ ਪਾਓ ਪਹਿਲਾਂ ਮੇਰੀ ਕੋਲੀ 'ਚ, ਮਿੱਠਾ ਪਾਣੀ ਪਾ।
मैं मेरे तो दे दो मीठा पानी।
ਇੱਕ ਮਿੰਟ, ਮੇਰੀ ਕੋਲੀ 'ਚ ਮਿੱਠਾ ਪਾਣੀ ਹੈ ਇਹ ਨਾ, ਦੇਖਿਆ ਆਪਨੇ? ਚੈੱਕ ਕਰਿਆ? ਚੈੱਕ ਕਰੋ ਜਾਣ ਕੇ ਮਿਰਚ। ਰੁਕੋ, ਕਿੰਨੇ ਖਰਾਬ ਹੈ, ਮਿਰਚਾਂ ਵਾਲਾ ਪਾਣੀ ਦੇ ਦਿਆ ਮੈਨੂੰ।
मम्मी मेरे पास पानी।
ਚਲੋ
बस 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 बस।
ਠੀਕ ਆ, ਤੂੰ ਆਪਣੀ ਉਠਾ ਲੈ ਕੋਲੀ।
मम्मी रुको।
ਆਲੂ ਪਾ, ਇਹ ਪਹਿਲਾਂ ਹੀ ਖਾਣ ਲੱਗ ਗਏ। ਚਲੋ ਸਟਾਰਟ ਕਰ ਲਓ।
दोनों में से एक मेरा भी छोड़ियो। जो जीतेगा ना, इसका एक रह जाएगा। वो मेरे पे छोड़ियो।
मम्मी के तो दो रह गए, दो रह गए मम्मी के।
डैडी की भी दो रह गई।
मम्मी तो खा भी गई। डूसो डूस लो, बस डूस लो। ये मुंह में फिट आया या ना आए।
ਨਾ।
एक रह गया, एक रह गया।
जल्दी।
डैडी
हम्म, जल्दी जल्दी।
जीत गई।
ਮੈਂ ਜਿੱਤ ਗਈ, ਮੇਰਾ ਇੱਕ ਰਹਿ ਗਿਆ ਤਾਂ ਮੈਂ ਅਰਮਾਨ ਨੂੰ ਦਿਆ। ਪੰਜ ਪੰਜ।
ਪਤਾ ਨਹੀਂ ਖਾਇਆ ਨਹੀਂ ਹੁੰਦਾ, ਮੰਨਦੇ ਆ।
ਮੈਂ ਆਪਣਾ ਚੱਕ ਕੇ ਖਾ ਜਾਣਾ, ਫਿਰ ਨਾ ਕਿਹੋ ਬੋਲੋ ਨਾ। ਮੈਂ ਜਿੱਤ ਗਈ, ਆਪ ਹਾਰ ਗਏ। कैसा लग रहा है, हार गए आप? हम्म
ਬਸ ਵਾਪਸ ਨਹੀਂ।
ਮਜ਼ਾ ਨਹੀਂ ਪਰ ਆਇਆ ਇੰਨੇ ਕੁ ਖਾ ਕੇ, ਹੋਰ ਦਿਲ ਕਰ ਰਿਹਾ ਕਿ ਹੋਰ ਖਾਵਾਂ। ਭਾਈ ਚਲੇ ਗਿਆ ਹੋਣਾ ਨਾ।
खड़े है ना,
हाँ, चला गया वो।
ਉਹ ਅੱਗਾ ਖੜਿਆ ਹੋਣਾ ਫਿਰ ਸ਼ੁਰੂ ਕਰ।
ਪਰ ਟੇਸਟੀ ਆ। ਇੰਨੀ ਕਾਹਲੀ ਕਾਹਲੀ ਚ ਖਾਏ ਆ, ਪਤਾ ਨਹੀਂ ਲੱਗਿਆ ਹੈਗਾ ਕਿੰਨੇ।
ओए, मम्मी की नजर लगी, मम्मी की नजर लगी।
ਮੇਰੀ ਨੀਂਦ ਗਿਰ ਗਈ, ਮੇਰੀ ਨੀਂਦ ਗਿਰ ਗਈ, ਕਿਉਂਕਿ ਮੇਰਾ ਦਿਲ ਕਰ ਰਿਹਾ था ਕਿ ਮੈਂ ਹੋਰ ਲੈ ਕੇ ਆਵਾਂ। ਭਾਈ ਲੰਘ ਗਿਆ ਹੋਣਾ ਪਰ। ਜਨਾਬ ਜੀ ਨਾਲ ਚੈਲੰਜ ਵੀਡੀਓ ਆਪਾਂ ਬਣਾ ਲਈ। ਅੱਜ ਜਨਾਬ ਜੀ ਨੂੰ ਇੰਨਾ ਫੋਰਸ ਕੀਤਾ ਮੈਂ, ਦੇਖ ਲਓ ਕਿ ਅੱਕ ਕੇ ਉਹਨਾਂ ਨੂੰ ਮੇਰੇ ਨਾਲ ਨਾ ਚੈਲੰਜ ਵੀਡੀਓ ਬਣਾਉਣੀ ਪਈ। ਕੁਛ ਗੱਲ ਇਹ ਹੋ ਗਈ ਕਿ ਬਾਹਰ ਗੋਲ ਗੱਪੇ ਵਾਲਾ ਭਾਈ ਆ ਗਿਆ। ਬੱਚਿਆਂ ਨੇ ਖਾਧੇ ਸੀਗੇ, ਇੱਕ ਨੇ ਬਰਗਰ ਖਾਧਾ, ਇੱਕ ਨੇ ਰੋਲ ਖਾਧੇ। ਮੈਂ ਅਤੇ ਜਨਾਬ ਜੀ ਆਪਾਂ ਦੋਨਾਂ ਨੇ ਗੋਲ ਗੱਪੇ ਖਾਧੇ। ਗੋਲ ਗੱਪੇ ਮੈਂ ਤਾਂ ਲਏ, ਮੈਂ ਕਿਹਾ ਜਨਾਬ ਜੀ ਨੂੰ ਮੈਂ ਫੋਰਸ ਤਾਂ ਕਰ ਹੀ ਰਹੀ ਹਾਂ ਕਿ ਤੁਸੀਂ ਅੱਜ ਮੇਰੇ ਨਾਲ ਵਲੋਗ ਬਣਾਓ। ਮੈਂ ਕਿਹਾ ਚਲੋ ਆਪਾਂ ਚੈਲੰਜ ਵੀਡੀਓ ਬਣਾ ਲੈਂਦੇ ਹਾਂ, ਉਹਦੇ 'ਚ ਮੈਂ ਜਿੱਤੀ ਹਾਂ। ਸਪੀਡ ਦੇਖੀ ਅੱਜ ਜਨਾਬ ਜੀ ਨੇ ਮੇਰੇ, ਹੈਰਾਨ ਰਹਿ ਗਏ। ਮੈਂ ਕਿਹਾ ਵੀ ਦੇਖੋ, ਜਿੱਤਣ ਲਈ ਤਾਂ ਇਹ ਸਭ ਕੁਝ ਕਰਨਾ ਪੈਂਦਾ, ਪਰ ਇੰਨੀ ਕਾਹਲੀ ਕਾਹਲੀ ਦੇ ਵਿੱਚ ਗੋਲ ਗੱਪੇ ਖਾਧੇ ਆ, ਕੋਈ ਇੰਨਾ ਜ਼ਿਆਦਾ ਸਵਾਦ ਤਾਂ ਨਹੀਂ ਆਇਆ ਜੀਭ ਨੂੰ ਗੋਲ ਗੱਪਿਆਂ ਦਾ, ਪਰ ਮੈਂ ਚੈਲੰਜ ਹੈ ਜਿਹੜਾ ਉਹ ਜਿੱਤ ਚੁੱਕੀ ਹਾਂ। ਦੁਬਾਰੇ ਮਨ ਹੋਰ ਕਰ ਰਿਹਾ ਸੀਗਾ ਮੇਰੇ ਕਿ ਗੋਲ ਗੱਪੇ ਹੋਰ ਖਾਵਾਂ, ਪਰ ਬੱਚੇ ਕਹਿੰਦੇ ਸ਼ਾਇਦ ਵੀ ਭਾਈ ਚਲਿਆ ਗਿਆ। ਬਾਅਦ ਦੇ ਵਿੱਚ ਬਾਹਰ ਜਾ ਕੇ ਦੇਖਿਆ, ਸੱਚੀ ਨੂੰ ਭਾਈ ਚਲਿਆ ਗਿਆ ਸੀਗਾ। ਇੰਨੇ ਜ਼ਿਆਦਾ ਟੇਸਟੀ ਸੀਗੇ ਗੋਲ ਗੱਪੇ, ਖਾਣ ਲੱਗੇ ਮਜ਼ਾ ਬਹੁਤ ਆ ਰਿਹਾ ਸੀਗਾ। ਅਤੇ ਉਸ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੋ ਰਹੀ ਸੀਗੀ ਮੈਨੂੰ, ਮਜ਼ੇ ਤੋਂ ਵੱਧ ਖੁਸ਼ ਵੀ ਸੀਗੀ ਮੈਂ ਕਿ ਜਨਾਬ ਜੀ ਨਾਲ ਮੈਂ ਚੈਲੰਜ ਕੀਤਾ, ਉਹਦੇ ਵਿੱਚ ਮੈਂ ਜਿੱਤ ਚੁੱਕੀ ਹਾਂ। ਅਤੇ ਹੁਣ ਜਨਾਬ ਜੀ ਬੈਠ ਕੇ ਟੀ ਵੀ ਲੱਗ ਦੇਖਣ, ਮੈਂ ਸਬਜ਼ੀ ਬਣਾਉਂਦੀ ਹਾਂ। ਬਰਤਨ ਵੀ ਪਏ ਆ ਆਪਣੇ, ਚਾਹ ਦੇ ਬਰਤਨ ਪਏ ਆ, ਗੋਲ ਗੱਪੇ ਖਾਧੇ ਉਹ ਬਰਤਨ ਹੋ ਗਏ। ਅੱਜ ਜਨਾਬ ਜੀ ਕੋਲ ਬੈਠੀ ਹਾਂ, ਕੰਮਾਂ ਕਾਰਾਂ ਨੂੰ ਮੈਂ ਕਿਸੇ ਨੂੰ ਹੱਥ ਨਹੀਂ ਪਾਇਆ। ਸ਼ਾਮ ਨੂੰ ਬਸ ਸਬਜ਼ੀ ਕੱਟ ਕੇ ਰੱਖਤੀ ਮੈਂ, ਨਾਲੇ ਸਬਜ਼ੀ ਬਣਾਉਂਦੀ ਹਾਂ, ਨਾਲ ਆਪਾਂ ਬਰਤਨ ਸਾਫ਼ ਕਰ ਲੈਂਦੇ। ਕਿਚਨ 'ਚ ਮੈਂ ਆ ਗਈ ਹਾਂ, ਮਸਾਲਾ ਕੱਢਣ ਲੱਗੀ ਹਾਂ ਮੈਂ ਇਹ ਗ੍ਰਾਈਂਡਰ ਮਸ਼ੀਨ 'ਚੋਂ। ਚੋਪਰ ਅੱਜ ਮੇਰਾ ਖਰਾਬ ਹੋ ਗਿਆ ਸੀਗਾ, ਇਸ ਲਈ ਫਿਰ ਆ ਹੱਥ ਵਾਲੀ ਮਸ਼ੀਨ ਨਾਲ ਮਸਾਲਾ ਰੈਡੀ ਕਰ ਰਹੀ ਹਾਂ। ਸਬਜ਼ੀ ਬਣ ਰਹੀ ਹੈ ਅੱਜ ਆਪਣੇ ਘਰੇ ਸੋਇਆਬੀਨ ਦੀਆਂ ਬੜੀਆਂ।
ਅੱਜ ਮੈਨੂੰ ਬਹੁਤ ਵਧੀਆ ਲੱਗਿਆ ਜਨਾਬ ਜੀ ਨਾਲ ਚੈਲੰਜ ਕੀਤਾ ਅਤੇ ਛੁੱਟੀ ਵਾਲੇ ਦਿਨ ਇੱਦਾਂ ਹੀ ਹੱਸ ਖੇਡ ਕੇ ਟਾਈਮ ਪਾਸ ਕਰਨਾ ਪਸੰਦ ਹੈ ਮੈਨੂੰ। ਜਨਾਬ ਜੀ ਨੂੰ ਮੈਂ ਔਨ ਕੈਮਰਾ ਤੰਗ ਕਰਦੀ ਹਾਂ ਅਤੇ ਜਨਾਬ ਜੀ ਮੈਨੂੰ ਆਫ ਕੈਮਰਾ ਤੰਗ ਕਰਦੇ ਨੇ। ਇਹ ਕੈਮਰੇ ਅੱਗੇ ਨਹੀਂ ਬੋਲਦੇ, ਲੇਕਿਨ ਉਂਝ ਸਾਰਾ ਦਿਨ ਸਾਡਾ ਇੱਦਾਂ ਹੀ ਨਿਕਲਦਾ ਹੱਸ ਖੇਡ ਕੇ ਅਤੇ ਵਧੀਆ ਵੀ ਲੱਗਦਾ ਹੈ ਜੀ, ਕਿਉਂਕਿ ਆਹ ਛੁੱਟੀ ਵਾਲੇ ਦਿਨ ਦੀ ਵੇਟ ਪੂਰਾ ਇੱਕ ਹਫ਼ਤਾ ਰਹਿੰਦੀ ਹੈ। ਹਫ਼ਤੇ ਤੋਂ ਬਾਅਦ ਜਾ ਕੇ ਇਹ ਦਿਨ ਮਿਲਦਾ ਜਿੱਥੇ ਜਨਾਬ ਜੀ ਫਰੀ ਹੁੰਦੇ ਨੇ ਅਤੇ ਥੋੜ੍ਹਾ ਬਹੁਤਾ ਲੜ ਝਗੜ ਕੇ ਆਪਾਂ ਇੱਦਾਂ ਹੀ ਟਾਈਮ ਪਾਸ ਕਰ ਲੈਂਦੇ ਆ। ਅਤੇ ਕਈਆਂ ਨੂੰ ਤਾਂ ਦੇਖੋ ਚੈਲੰਜ ਇਹ ਚੰਗਾ ਲੱਗੂਗਾ ਅਤੇ ਕਈਆਂ ਨੂੰ ਜੈਲਸੀ ਵੀ ਫੀਲ ਹੋਊਗੀ ਇਸ ਚੈਲੰਜ ਤੋਂ, ਕਿਉਂਕਿ ਪਤਾ ਨਹੀਂ ਕੀ ਹੈ ਨਾ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਹੈਗਾ ਵੀ ਇੱਦਾਂ ਆਪਾਂ ਇੱਕ ਦੂਜੇ ਨਾਲ ਖੁਸ਼ ਰਹਿੰਦੇ ਹਾਂ। ਚਲੋ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ ਜੀ, ਆਪਾਂ ਆਪਣੀ ਲਾਈਫ ਦੇ ਵਿੱਚ ਮਸਤ ਹਾਂ ਅਤੇ ਜਲਣ ਵਾਲਿਆਂ ਨੂੰ ਜਲਣ ਦਿੰਦੇ ਹਾਂ, ਸਾਡਾ ਕੁਝ ਨਹੀਂ ਜਾਂਦਾ ਹੈਗਾ, ਆਪਾਂ ਆਪਣੀ ਲਾਈਫ ਦੇ ਵਿੱਚ ਮਸਤ ਹਾਂ। ਅਤੇ ਜਨਾਬ ਜੀ ਵੀ ਬਹੁਤ ਖੁਸ਼ ਹੋਏ ਚੈਲੰਜ ਤੋਂ ਬਾਅਦ। ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਮੈਂ ਤਾਂ ਜਾਣ ਬੁੱਝ ਕੇ ਹੌਲੀ ਹੌਲੀ ਗੋਲ ਗੱਪੇ ਖਾ ਰਿਹਾ ਸੀਗਾ ਵੀ ਚੱਲ ਤੂੰ ਜਿੱਤ ਜਾਏਂਗੀ। ਕਦੋਂ ਦੀ ਫੋਰਸ ਕਰ ਰਹੀ ਸੀਗੀ ਮੈਨੂੰ ਕਿ ਵੀ ਆਪਾਂ ਚੈਲੰਜ ਕਰੀਏ, ਚੈਲੰਜ ਕਰੀਏ। ਕਹਿੰਦੇ ਤੂੰ ਚੈਲੰਜ ਵਿੱਚ ਜਿੱਤਣਾ ਚਾਹੁੰਦੀ ਸੀਗੀ, ਇਸ ਕਰਕੇ ਹੀ ਮੈਂ ਹੌਲੀ ਹੌਲੀ ਗੋਲ ਗੱਪੇ ਖਾਏ ਵੀ ਚੱਲ ਤੈਨੂੰ ਜਿਤਾ ਦਿੰਦਾ। ਮੈਂ ਕਿਹਾ ਚਲੋ ਸ਼ੁਕਰ ਹੈ ਵੀ ਤੁਸੀਂ ਇੰਨਾ ਮੇਰੇ ਬਾਰੇ ਸੋਚਿਆ, ਪਰ ਮੈਂ ਕਿਹਾ ਨਹੀਂ ਵੀ ਇਹ ਗੱਲ ਗਲਤ ਹੈ ਵੀ ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਜਾਣ ਬੁੱਝ ਕੇ ਨਹੀਂ ਹਾਰੇ ਹੈਗੇ, ਤੁਸੀਂ ਤੁਹਾਡੀ ਸਪੀਡ ਹੀ ਘੱਟ ਹੈ। ਮੈਂ ਕਿਹਾ ਗੋਲ ਗੱਪੇ ਖਾਣ ਦੀ। ਵੈਸੇ ਲੇਡੀਜ਼ ਨੂੰ ਨਾ ਗੋਲ ਗੱਪੇ ਚੈਲੰਜ ਦੇ ਵਿੱਚ ਕੋਈ ਹਰਾ ਨਹੀਂ ਸਕਦਾ ਹੈਗਾ, ਜੈਂਟਸ ਤਾਂ ਕੋਈ ਵੀ ਨਹੀਂ ਹਰਾ ਸਕਦਾ।
ਡੈਡੀ ਚੱਲ ਕੱਢ ਬੁਲਟ।
ਬੁਲਟ ਨਹੀਂ, ਬੁਲਟ ਕੱਢ ਕੇ ਤੁਸੀਂ ਪੈਂਚਰ ਲਗਵਾਉਣ ਜਾਓਗੇ, ਤੁਰ ਕੇ ਜਾਓ ਤਾਂ ਹੀ ਪੈਂਚਰ ਲੱਗਣਾ ਸਾਈਕਲ 'ਚ।
ਪਿੱਛੇ ਬੰਦ ਲਾਂਗੇ।
ਪੈਸੇ ਵੀ ਲੈ ਜਾ, ਹੈਗੇ ਆ ਇਹਦੀ ਪੋਕਿਟ 'ਚ ਹੈਗੇ ਆ ਪੈਸੇ।
ਰਹਿਣ ਦੋ, ਰਹਿਣ ਦੋ, ਚਲਾਣੇ ਨਹੀਂ।
ਕਿਉਂ ਪਾਪਾ ਦੀ ਪੋਕਿਟ 'ਚੋਂ ਲੈ ਲੈ, ਨਹੀਂ ਆਪਣੇ ਖਰਚਣੇ ਜੇ। ਜਾ। ਏਕਮ ਦੀ ਸਾਈਕਲ 'ਚ ਪੈਂਚਰ ਹੋ ਗਿਆ, ਏਕਮ ਨਾ ਪੈਂਚਰ ਲਗਵਾਉਣ ਚ ਲਿਆ। ਹੁਣ ਤਾਂ ਹਵਾ ਹੈਗੀ ਹੈ, ਏਕਮ ਕਿਉਂ ਲੱਗ ਰਿਹਾ?
ਅਗਲਾ ਟਾਇਰ ਤੋਂ ਦੇਖ ਲਓ।
ਅੱਛਾ ਅਗਲਾ, ਮੈਂ ਪਿਛਲੇ ਵਾਲਾ ਦੇਖੀ ਜਾ ਰਹੀ ਹਾਂ।
ਕੱਢ ਲਓ ਮੰਮੀ।
ਅਗਲੇ ਟਾਇਰ 'ਚ ਕੀ?
ਸਾਈਕਲ ਕੱਢ ਦੋ।
ਤੂੰ ਕੱਢ ਬੇਟਾ, ਮੇਰੇ ਹੱਥ 'ਚ ਕੈਮਰਾ। ਦੇਖੀ ਗੰਦੇ ਪਏ ਆ ਪੈਰ, ਪੈਰ ਸਾਫ਼ ਕਰ ਚੰਗੀ ਤਰ੍ਹਾਂ।
ਕਰ तो लिए।
ਨਹੀਂ ਨਹੀਂ ਗੰਦੇ ਆ, ਉਹ ਦੇਖ ਮਿੱਟੀ ਦੇਖੋ।
नीचे लग रही चप्पल के।
ਫਿਰ ਚੱਪਲ ਤੋਂ ਪੈਰ 'ਚ ਪਾ ਕੇ ਧੋ, ਸਾਫ਼ ਹੋ ਜਾਏਗੀ। ਆ ਜਾ।
पहले साफ तो कर
ਗੰਦੇ ਆ ਬੇਟੇ ਪੈਰ ਵੀ ਨੀਚੇ ਤੋਂ। ਦੇਖਿਓ ਜੀ ਕੰਮ ਇਹਦੇ। ਧੋ ਲੈ
चप्पल गिल्ली गिल्ली तिसल तिसल दी जाते।
ਸਾਈਕਲ ਕੱਢ, ਚੱਲ ਚੱਲ ਫਿਰ।
आप काट दो।
ਦੋ ਤਿੰਨ ਦਿਨ ਹੋ ਗਏ ਸਾਈਕਲ ਇੱਦਾਂ ਹੀ ਖੜੀ ਹੈ ਇਹਦੀ। ਜਨਾਬ ਜੀ ਦੀ ਛੁੱਟੀ ਦਾ ਮੈਂ ਕਿਹਾ ਲਾਹਾ ਲੈ ਲੈਂਦੇ ਆ, ਕੋਈ ਇੱਕ ਅੱਧਾ ਕੰਮ ਤਾਂ ਠੀਕ ਕਰਵਾ ਲਈਏ ਇਹਨਾਂ ਤੋਂ। ਬੱਚੇ ਬਹੁਤ ਔਖੇ ਹੋ ਰਹੇ ਨੇ, ਸ਼ੋਪ 'ਤੇ ਵੀ ਨਹੀਂ ਜਾਂਦੇ ਹੈਗੇ ਤੁਰ ਕੇ। ਕਈ ਵਾਰੀ ਕੁਝ ਮੰਗਾਉਣਾ ਪੈ ਜਾਂਦਾ ਬੱਚਿਆਂ ਤੋਂ ਨਾ, ਜਾਂਦੇ ਨਹੀਂ ਹੈਗੇ। ਕਹਿ ਦਿੰਦੇ ਆ ਮੰਮਾ ਸਾਡੇ ਕੋਲ ਤੁਰ ਕੇ ਨਹੀਂ ਜਾਇਆ ਜਾਂਦਾ ਹੈਗਾ। ਚੱਲ ਉੱਠ ਜਾ ਪੁੱਤਰਾ।
ਕੱਢ ਲਾ,
ਇੱਕ ਵਾਰ ਤਾਂ ਕਰਨਗੇ।
ਜਲਦੀ ਜਲਦੀ ਆ ਜਿਓ, ਠੀਕ ਹੈ? ਖਾਣਾ ਖਾਵਾਂਗੇ ਜਲਦੀ ਜਲਦੀ।
ਕਰਤਾ ਕਰਤਾ
ਸਾਰੇ ਵਿਹੜੇ 'ਚ ਨਾ ਪੈੜਾਂ ਹੀ ਪੈੜਾਂ ਕਰਤੀਆਂ, ਦੇਖ ਲਾ।
ਕੁਝ ਨਹੀਂ ਹੁੰਦਾ, ਕੱਲ ਕੰਮ ਵਾਲੀ ਆਂਟੀ ਨੇ ਆਉਣਾ ਤਾਂ ਹੈ।
ਸਾਫ ਸੁਥਰਾ ਰੱਖਿਆ ਕਰਦੇ ਆ ਘਰ ਆਪਣਾ। ਦੇਖੀ ਕਿਵੇਂ ਦਾ ਹੋਇਆ ਪਿਆ ਟਾਇਰ, ਥੋੜੀ ਬਹੁਤੀ ਹਵਾ ਭਰ ਲੈ ਜੋ ਇਹਦੇ 'ਚ।
ਪੰਪ।
ਆ ਦੇਖੋ, ਬਿਲਕੁਲ ਹੀ ਚੱਲ ਹੀ ਨਹੀਂ ਰਿਹਾ ਹੈਗਾ ਟਾਇਰ, ਇੰਨਾ ਬੁਰਾ ਹਾਲ ਹੈ।
ਇਹ ਦੇਖੋ, ਕੱਟ ਕੇ ਪਾਸ ਤੋਂ ਦਿਖਾਓ, ਇੱਥੋਂ ਦੇ ਦਿਖ ਰਿਹਾ। ਪਾਸ ਜਾ ਕੇ ਬਿਲਕੁਲ ਬਿਲਕੁਲ ਨੇੜੇ, ਬਿਲਕੁਲ ਬਿਲਕੁਲ।
ਆ ਦੇਖ ਲਓ, ਇੰਨਾ ਬੁਰਾ ਹਾਲ ਹੈ ਇਹਦੀ ਸਾਈਕਲ ਦਾ, ਹਵਾ ਤਾਂ ਬਿਲਕੁਲ ਵੀ ਰਹਿ ਹੀ ਨਹੀਂ ਰਹੀ ਹੈਗੀ।
ਪਹਿਲੀ ਵਾਰ ਪੰਚਰ।
ਹਾਂ, ਫਸਟ ਟਾਈਮ ਪੈਂਚਰ ਹੋਇਆ ਇਹਦੀ ਸਾਈਕਲ 'ਚ। ਉਹ ਪਹੁੰਚ ਗਏ ਜਨਾਬ ਜੀ। ਕੈਮਰੇ 'ਚ ਦੇਖ ਰਹੀ ਹੈ ਗਊ ਮਾਤਾ, ਕੈਮਰਾ ਦੇਖ ਕੇ ਫਿਰ ਇੱਧਰ ਆਏ ਆ। ਆ ਜਾ। ਚਲੋ ਜੀ, ਮੈਂ ਰੋਟੀ ਦੇ ਦਿੰਨੀ ਆ। ਗਊ ਮਾਤਾ ਆਏ ਸੀਗੇ, ਪਰ ਉਹ ਤਾਂ ਜਾ ਰਹੇ ਨੇ, ਰੁਕੇ ਨਹੀਂ ਰਹੇ ਹੈਗੇ। ਉਹ ਨਾਂਗੇ ਦੇਖੋ। ਬੱਚਿਆਂ ਨੇ ਦੇਖ ਲਓ ਕਿੰਨੀ ਵਧੀਆ ਰੌਣਕ ਲਾਈ ਹੋਈ ਆ। ਬੱਚਿਆਂ ਨਾਲ ਰੌਣਕ ਬਹੁਤ ਹੁੰਦੀ ਹੈ ਗਲੀ ਦੇ ਵਿੱਚ। ਇਹ ਸਾਡੀ ਪੂਰੀ ਕਲੋਨੀ ਦੇ ਬੱਚੇ ਨੇ ਜੋ ਇੱਥੇ ਆ ਕੇ ਆਪਣੀ ਗਲੀ ਦੇ ਵਿੱਚ ਖੇਡਦੇ ਨੇ। ਆ ਦੇਖੋ, ਕੁਝ ਆਏ ਹੋਏ ਨੇ ਛੁੱਟੀਆਂ 'ਚ ਰਹਿਣ ਲਈ ਆਪਣੇ ਨਾਨਕੇ ਪਿੰਡ ਅਤੇ ਕੁਝ ਹੈਗੇ ਨੇ ਆਪਣੀ ਕਲੋਨੀ ਦੇ ਬੱਚੇ, ਖੇਡ ਰਹੇ ਨੇ, ਮਸਤੀ ਕਰ ਰਹੇ ਨੇ। ਠੀਕ ਆ ਜੀ, ਮੇਰਾ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ। ਮੈਂ ਤਾਂ ਅੱਜ ਬਹੁਤ ਖੁਸ਼ ਹੋਈ ਹਾਂ ਜਨਾਬ ਜੀ ਨਾਲ ਚੈਲੰਜ ਕਰਕੇ। ਸਬਜ਼ੀ ਮੈਂ ਬਣਾ ਕੇ ਰੱਖ ਲਈ, ਖਾਣਾ ਇਹ ਕਹਿੰਦੇ ਵੀ ਅਸੀਂ ਹਜੇ ਖਾਣਾ ਨਹੀਂ, ਭੁੱਖ ਨਹੀਂ ਹੈਗੀ, ਅਤੇ ਇੰਨੇ ਮੈਂ ਇਹ ਸੂਟ ਕਟਿੰਗ ਕਰ ਲੈਂਦੀ ਹਾਂ। ਸੂਟ ਆਇਆ ਸਟਿਚਿੰਗ ਲਈ ਇਹ ਵੀ ਕਿਸੇ ਦਾ। ਮੈਂ ਕਿਹਾ ਚਲੋ ਹੁਣ ਰਾਤ ਨੂੰ ਸਟਿਚਿੰਗ, ਸੋਰੀ ਸਟਿਚਿੰਗ ਕਹਿੰਦੀ, ਕਟਿੰਗ ਕਰ ਲਵਾਂਗੇ ਆਪਾਂ ਕੱਲ੍ਹ, ਫਿਰ ਸਟਿਚਿੰਗ ਕਰ ਲਵਾਂਗੇ ਜਦੋਂ ਵੀ ਟਾਈਮ ਲੱਗਿਆ। ਜੇਕਰ ਸੂਟ ਕਟਿੰਗ ਹੋ ਜਾਂਦਾ ਹੈ ਫਿਰ ਸਟਿਚਿੰਗ ਕਰਨਾ ਕੋਈ ਔਖਾ ਨਹੀਂ ਲੱਗਦਾ ਹੈਗਾ। ਇਸ ਲਈ ਮੈਂ ਰਾਤ ਨੂੰ ਕੰਮ ਨਿਬੇੜ ਕੇ ਕਟਿੰਗ ਕਰ ਲੈਂਦੀ ਹਾਂ ਜਦੋਂ ਵੀ ਸਟਿਚਿੰਗ ਕਰਨੀ ਹੁੰਦੀ ਹੈ। ਅਤੇ ਤੁਸੀਂ ਦੱਸਣਾ ਮੈਨੂੰ ਅੱਜ ਕਿ ਤੁਹਾਨੂੰ ਹਸਬੈਂਡ ਵਾਈਫ ਦਾ ਗੋਲਗੱਪਾ ਚੈਲੰਜ ਕਿੱਦਾਂ ਦਾ ਲੱਗਿਆ। ਮੈਨੂੰ ਬਹੁਤ ਵਧੀਆ ਲੱਗਿਆ। ਜੇਕਰ ਤੁਸੀਂ ਇੱਦਾਂ ਦੇ ਹੀ ਚੈਲੰਜ ਹੋਰ ਦੇਖਣਾ ਚਾਹੁੰਦੇ ਹੋ ਜਨਾਬ ਜੀ ਨਾਲ, ਪਲੀਜ਼ ਕਮੈਂਟ ਜ਼ਰੂਰ ਕਰ ਦੇਣਾ। ਜਨਾਬ ਜੀ ਵੀ ਸਾਰੇ ਕਮੈਂਟ ਰੀਡ ਕਰਦੇ ਨੇ, ਉਹ ਵੀ ਦੇਖ ਲੈਣਗੇ ਅਤੇ ਦੁਬਾਰਾ ਨੈਕਸਟ ਟਾਈਮ ਖੁਦ ਆਪਣੇ ਆਪ ਹੀ ਰੈਡੀ ਹੋ ਜਾਣਗੇ ਚੈਲੰਜ ਲਈ। ਕੋਈ ਵੀ ਚੈਲੰਜ ਹੋਵੇ ਆਪਾਂ ਉਹ ਦੇਖ ਕੇ ਕਰਾਂਗੇ। ਬਾਕੀ ਚਲੋ ਕਰਦੇ ਹਾਂ ਆਪਾਂ ਇਸ ਵਲੋਗ the and ਇੱਥੇ ਹੀ। ਮਿਲਾਂਗੇ ਕੱਲ੍ਹ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਬਾਏ ਬਾਏ।